ਦਾ ਇਸ ਗੱਲ ਤੇ ਧੱਕਾ ਹੈ। ਕਿਉਂ ਮੈਨੂੰ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਦਾ ਫੋਨ ਹੁਣੇ ਆਇਆ, ਉਹ ਕਹਿੰਦਾ ਵੀ ਮੇਰੇ ਵਰਗੇ ਪੁਲਿਸ ਲਾ ਛੱਡੀ ਹੈ। ਮੈਂ ਲੱਖੋਵਾਲ ਦੇ ਆਗੂ ਨਾਲ ਗੱਲ ਕਰੀ, ਨਿਰਮਲ ਝੰਡੂਕੇ ਨਾਲ, ਉਹਦੇ ਨਾਲ ਵੀ ਕਿਵੇਂ ਆ ਤਿਆਰੀ। ਉਹ ਕਹਿੰਦਾ ਮੇਰੇ ਵੀ ਵਰਗੇ ਪੁਲਿਸ ਲਾ ਛੱਡੀ ਆ। ਜਿੰਨੇ ਵੀ ਲੀਡਰਾਂ ਨਾਲ ਮੇਰਾ ਉੱਤੇ ਗੱਲਬਾਤ ਹੋਈ ਹੈ, ਸਾਰੇ ਲੀਡਰਾਂ ਨੂੰ ਘਰੇ ਹੀ ਮਤਲਬ ਇੱਕ ਤਰ੍ਹਾਂ ਦਾ ਨਜ਼ਰ
ਮੂਵੀ ਬਣਾਉਣਾ ਤੇ।
ਇਹ ਸਰਦਾਰ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਜੀ ਨੂੰ ਅੱਜ ਹਾਊਸ ਅਰੈਸਟ ਕਰ ਲਿਆ ਗਿਆ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ?
ਅੱਜ ਅਸੀਂ ਮਤਲਬ ਭਾਨੇ ਸਿੱਧੂ ਨੂੰ ਛਡਾਉਣ ਵਾਸਤੇ ਸਾਰੇ ਪੰਜਾਬ ਦੇ ਵਿੱਚੋਂ ਕਿਸਾਨ ਲੀਡਰ, ਮਜ਼ਦੂਰ ਲੀਡਰ ਸਾਰੇ ਅਸੀਂ ਉੱਥੇ ਜਾ ਰਹੇ ਹਾਂ। ਮੈਂ ਮਤਲਬ ਹੁਣ ਤਿਆਰੀ 'ਚ ਹਾਂ, ਪਰ ਮੈਂ ਜਦੋਂ ਬਾਹਰ ਨਿਕਲਿਆ ਤਾਂ ਮੂਹਰੋਂ ਪੁਲਿਸ ਖੜੀ ਹੈ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਜੇ ਸਾਰੇ ਲੀਡਰ, ਕੀ ਹੁਕਮ ਹੈ ਸਰਕਾਰ ਦਾ? ਨਹੀਂ, ਜੇ ਉੱਥੇ ਲੀਡਰ ਨਾ ਗਏ, ਉੱਥੇ ਮਤਲਬ ਲੋਕਾਂ ਦੀ ਝੜਪ ਪੈਂਦੀ ਹੈ ਤਾਂ ਨੁਕਸਾਨ ਹੋ ਸਕਦਾ ਹੈਗਾ। ਹਾਂ, ਇਹਦੇ ਬਾਰੇ ਤੁਸੀਂ ਅਫਸਰਾਂ ਨਾਲ ਵੀ ਆਪਦੇ ਨਾਲ ਗੱਲ ਕਰੋ।
ਅਸੀਂ ਗੱਲ ਕਰ ਲੱਗੇ ਹਾਂ।
ਹਾਂ, ਤੇ ਵੀ ਜੇ ਲੀਡਰ ਉੱਥੇ ਜਾਣਗੇ ਤਾਂ ਟਿਕਿਆ ਰਹਿ ਸਕਦਾ ਹੈ।
ਹਾਂਜੀ।
ਕਿਉਂ ਨੌਜਵਾਨਾਂ ਨੂੰ ਨਹੀਂ ਤਜਰਬਾ ਹੁੰਦਾ ਵੀ ਸੰਘਰਸ਼ ਕਿਵੇਂ ਲੜਨੇ ਨੇ।
ਬਿਲਕੁਲ, ਬਿਲਕੁਲ।
ਅਸੀਂ ਉੱਥੇ ਕੰਟਰੋਲ ਕਰਕੇ ਉਸ ਗੱਲ ਨੂੰ ਸਹੀ ਰੱਖ ਸਕਦੇ ਹਾਂ।
ਜੀ, ਜੀ, ਪ੍ਰਧਾਨ।
ਠੀਕ ਹੈ, ਤੁਸੀਂ ਆਪਦੇ ਅਫਸਰਾਂ ਨਾਲ ਗੱਲ ਕਰੋ, ਮੈਂ ਹਜੇ ਇੱਥੇ, ਮੈਂ ਕੋਈ ਗੱਲ ਨਹੀਂ, ਮੇਰੀ
ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰ ਲੈਂਦੇ।
ਕਿਵੇਂ ਲੱਗ ਰਿਹਾ ਬਾਪੂ ਜੀ, ਇਹ ਜਿਹੜਾ ਭਗਵੰਤ ਮਾਨ ਦਾ ਹੁਣ?
ਮੇਰਾ ਖਿਆਲ ਹੈ ਸਰਕਾਰ ਦਾ ਇਸ ਗੱਲ ਤੇ ਧੱਕਾ ਹੈ। ਕਿਉਂ ਮੈਨੂੰ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਦਾ ਫੋਨ ਹੁਣੇ ਆਇਆ, ਉਹ ਕਹਿੰਦਾ ਵੀ ਮੇਰੇ ਵਰਗੇ ਪੁਲਿਸ ਲਾ ਛੱਡੀ ਹੈ। ਮੈਂ ਲੱਖੋਵਾਲ ਦੇ ਆਗੂ ਨਾਲ ਗੱਲ ਕਰੀ, ਨਿਰਮਲ ਝੰਡੂਕੇ ਨਾਲ, ਉਹਦੇ ਨਾਲ ਵੀ ਕਿਵੇਂ ਆ ਤਿਆਰੀ। ਉਹ ਕਹਿੰਦਾ ਮੇਰੇ ਵੀ ਵਰਗੇ ਪੁਲਿਸ ਲਾ ਛੱਡੀ ਆ। ਜਿੰਨੇ ਵੀ ਲੀਡਰਾਂ ਨਾਲ ਮੇਰਾ ਉੱਤੇ ਗੱਲਬਾਤ ਹੋਈ ਹੈ, ਸਾਰੇ ਲੀਡਰਾਂ ਨੂੰ ਘਰੇ ਹੀ ਮਤਲਬ ਇੱਕ ਤਰ੍ਹਾਂ ਦਾ ਨਜ਼ਰਬੰਦ ਕਰਿਆ ਹੋਇਆ। ਇਹ ਸਰਕਾਰ ਦੀ ਗਲਤੀ ਹੈ। ਲੋਕਾਂ 'ਚ ਰੋਹ ਹੈ, ਲੋਕਾਂ ਦਾ ਇਕੱਠ ਹੋਊਗਾ। ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰੇ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਹਾਂ, ਇਕੱਲਾ ਉਹਨੂੰ ਰਿਹਾ ਨਾ ਕਰੇ, ਜਿਹੜੇ ਬੁੱਧੀਜੀਵੀ ਫੜੇ ਨੇ ਸੈਂਟਰ ਸਰਕਾਰ ਨੇ, ਜਿਹੜੇ ਸਿੰਘ ਬੰਦੀ ਅੰਦਰ ਨੇ ਜਾਂ ਮੁਸਲਮਾਨ ਕੋਈ ਬੁੱਧੀ ਅੰਦਰ ਨੇ ਜਾਂ ਹਿੰਦੂ ਬੁੱਧੀਜੀਵੀ ਅੰਦਰ ਨੇ, ਸਾਰਿਆਂ ਨੂੰ ਰਿਹਾ ਕੇ ਮੰਗ ਤਾਂ ਹੀ ਸਾਰਿਆਂ ਦੀ ਕਰਦੇ ਹਾਂ, ਪਰ ਤੁਰਤ ਮੰਗ ਭਾਨੇ ਸਿੱਧੂ ਦੀ ਹੈ, ਜਿਹੜਾ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ। ਪੂਰੀ ਲੋਕਾਂ ਦੀ ਤਿਆਰੀ ਹੈ। ਮੈਨੂੰ ਸਾਰੇ ਫੋਨ ਆਈ ਜਾਂਦੇ ਜਥੇਬੰਦੀਆਂ ਦੇ, ਪਰ ਜਿਹੜੇ ਮੇਨ ਲੀਡਰ ਨੇ ਉਹ ਪ੍ਰਸ਼ਾਸਨ ਨੇ ਸਾਰਿਆਂ ਦੇ ਉਹਨਾਂ ਦੇ ਘਰ ਘੇਰੇ ਹੋਏ ਨੇ, ਸੀਲਬੰਦ ਕਰ। ਮੈਂ ਇਸ ਗੱਲ ਦੀ ਪੰਜਾਬ ਸਰਕਾਰ ਦੀ ਨਿਖੇਧੀ ਕਰਦਾ।
ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਹੈ ਤਾਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ, ਕਿਸੇ ਵੀ ਢੰਗ ਨਾਲ ਰਿਹਾ ਕੀਤਾ ਜਾਵੇ, ਤੇ ਨਹੀਂ ਓਨਾ ਚਿਰ ਅੰਦੋਲਨ ਜਾਰੀ ਰਹੂਗਾ।
ਤੇ ਇੱਕ ਨੌਜਵਾਨਾਂ ਲਈ ਕੀ ਸੰਦੇਸ਼ ਬਾਪੂ ਜੀ, ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ, ਉਹਨਾਂ ਲਈ ਕੀ ਆ?
ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਉਹ ਸ਼ਾਂਤ ਰੱਖਣ।
ਠੀਕ ਹੈ ਜੀ।
ਅੰਦੋਲਨ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਦੇਣਾ ਚਾਹੀਦਾ ਸਾਰੀਆਂ ਉਮਰਾਂ ਨਾਲ। ਜੇ ਅੰਦੋਲਨ ਹਿੰਸਕ ਹੋ ਗਿਆ ਤਾਂ ਅੰਦੋਲਨ ਮੁੜ ਕੇ ਮਤਲਬ ਚੱਲਣਾ ਨਹੀਂਗਾ। ਅੰਦੋਲਨ ਨੂੰ ਸ਼ਾਂਤ ਰੱਖਣ, ਉੱਥੇ ਪੰਥੀ ਮਾਰ ਕੇ ਬਹਿ ਜਾਣ।
ਠੀਕ ਹੈ।
ਸਾਡੇ ਘਰ ਕਿੰਨਾ ਕੁ ਚਿਰ ਘੇਰ ਲੈਣਗੇ? ਜੇ ਕੱਲ੍ਹ ਨੂੰ ਛੱਡ ਦੇਣਗੇ, ਅਸੀਂ ਕੱਲ੍ਹ ਨੂੰ ਆ ਜਾਵਾਂਗੇ, ਪਰਸੋਂ ਨੂੰ ਛੱਡ ਦੇਣਗੇ, ਪਰਸੋਂ ਨੂੰ ਵਗ ਜਾਵਾਂਗੇ। ਕਦੋਂ ਵੀ ਸਾਡੇ ਘਰ ਨੂੰ ਸੁੰਨਾ ਛੱਡਣਗੇ, ਅਸੀਂ ਉਦੋਂ ਜਾਵਾਂਗੇ, ਬਿਲਕੁਲ ਜਾਵਾਂਗੇ, ਨਹੀਂ ਹਟਾਂਗੇ ਜਾਏ ਬਿਨਾਂ। ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ, ਉਹ ਹੁੱਲੜਬਾਜ਼ੀ ਨਾ ਕਰਨ। ਹੁੱਲੜਬਾਜ਼ੀ ਦੇ ਨਾਲ ਮਤਲਬ ਅੰਦੋਲਨ ਖਰਾਬ ਹੋ ਜਾਂਦਾ ਹੈ। ਕਿਉਂ ਜੇ ਪੁਲਿਸ ਵੀ, ਅੱਜ ਪੁਲਿਸ ਦੇ ਨੌਜਵਾਨ ਨੇ, ਉਹ ਵੀ ਸਾਡੇ ਨੇ, ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ। ਸਾਰਾ ਭਾਈ ਭਾਈ ਹੁੰਦਾ ਵਿੱਚ, ਇੱਕ ਪਾਸੇ ਪੁਲਿਸ ਚ ਹੁੰਦਾ ਗਾ, ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ। ਕਿਉਂ ਰਾਜਨੀਤਿਕ ਲੋਕਾਂ ਦਾ ਕੁਝ ਨਹੀਂ ਵਿਗੜਦਾ। ਮੁੱਖ ਮੰਤਰੀ ਤਾਂ ਮੌਜ ਨਾਲ ਕੋਠੀ 'ਚ ਬੈਠਾ ਹੋਊਗਾ, ਉਹਦੇ ਦਾ ਕੋਈ ਇੱਟ ਰੋੜਾ ਨਹੀਂ ਵੱਜਣਾ। ਇੱਟ ਰੋੜਾ ਵੱਜਣਾ ਸਾਡੇ ਨੌਜਵਾਨਾਂ ਦੇ, ਪੁਲਿਸਾਂ ਤੇ। ਜੇ ਇਹਨਾਂ ਨੇ ਡਾਂਗਾਂ ਮਾਰਨੀਆਂ ਤਾਂ ਸਾਡੇ ਤੇ ਮਾਰਨੀਆਂ। ਮੈਂ ਨੌਜਵਾਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ, ਅੰਦੋਲਨ ਨੂੰ ਸ਼ਾਂਤ ਰੱਖਣਾ, ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਘੇਰ ਕੇ ਬਹਾ ਲੈਣਗੇ? ਜਿੰਨਾ ਚਿਰ ਭਾਨੇ ਸਿੱਧੂ ਨੂੰ ਰਿਹਾ ਨਹੀਂ ਕਰਦੇ, ਸਾਡਾ ਅੰਦੋਲਨ ਮਤਲਬ ਬੰਦ ਨਹੀਂ ਹੋਊਗਾ, ਅਸੀਂ ਲੜੀ ਜਾਵਾਂਗੇ।
ਧੰਨਵਾਦ।
ਸੋ ਪੰਜਾਬ ਪੁਲਿਸ ਦੇ ਹੋਰ ਬਹੁਤ ਕੰਮ ਨੇ ਮੁੱਖ ਮੰਤਰੀ ਸਾਹਿਬ ਕਰਵਾਉਣ ਵਾਲੇ, ਚਿੱਟਾ ਨਸ਼ੇ ਦੇ, ਉਹਨਾਂ ਤੇ ਡਿਊਟੀਆਂ ਲਾਓ। ਮੇਰੇ ਵਰਗੇ ਆਮ ਜਿਹੇ ਬੰਦੇ ਨੂੰ ਤੁਸੀਂ ਕੀ ਕਰਨਾ, ਮੈਨੂੰ ਸਮਝ ਨਹੀਂ ਆ ਰਿਹਾ। ਐਸਪੀ ਬੜੀ
ਲਾੜੀ ਲਾੜੀ।
ਹੈਲੋ, ਹਾਂਜੀ ਸਾਹਿਬ, ਐਸਐਚਓ ਸਾਹਿਬ ਹੋਰ ਸਾਰੇ ਪੁਲਿਸ ਵਾਲੇ ਆਏ ਆ, ਜਾ ਲੈਣ ਦਿਓ ਜੀ ਸਾਨੂੰ। ਅਸੀਂ ਦੱਸੋ ਉੱਥੇ ਮਾਹੌਲ ਕਿੱਦਾਂ ਖਰਾਬ ਕਰਨਾ ਸਰ?
ਸ਼ਾਂਤਮਈ ਢੰਗ ਨਾਲ ਜਾਣਾ।
ਜੀ ਸਰ, ਜੀ ਸਰ, ਜੀ ਜੀ।
ਕਹਿੰਦੇ ਜਾਓ।
ਕਰੋ ਜੀ ਹੁਕਮ। ਕਹਿੰਦੇ ਐਸਐਚਓ ਸਾਹਿਬ ਨੂੰ ਸਾਰਾ ਕੁਝ ਦੱਸ ਕੇ ਭੇਜਿਆ, ਸਾਹਿਬ ਕਿੱਦਾਂ ਕਹਿਣਗੇ।
ਅਫਸਰਾਂ ਦਾ ਹੁਕਮ ਆ ਠੀਕ ਹੈ, ਤੁਸੀਂ ਆਰਾਮ ਨਾਲ ਅੰਦਰ ਬਹਿ ਜਾਓ, ਜਾਣ ਨਹੀਂ ਦੇਣਾ ਕਿਸੇ ਨੂੰ।
ਸਾਹਿਬ ਤੇ ਤੁਸੀਂ ਅਫਸਰ ਹੋ, ਤੁਸੀਂ ਜੋ ਵੀ ਕਹਿਣਾ ਉਹੀ ਹੋਣਾ, ਬਟ ਦੱਸ ਤਾਂ ਦਿਓ ਕੀ ਕਾਰਨ ਕੀ ਹੈ ਜੀ, ਕਿਉਂ ਨਹੀਂ ਜਾਣ ਦੇ ਰਹੇ, ਕੀ ਦਿੱਕਤ ਕੀ ਹੈ?
ਤੇ ਤੁਹਾਡੇ ਦਫ਼ਤਰ ਹੀ ਦੱਸੋ। ਤੁਸੀਂ ਉਹਨਾਂ ਨੂੰ ਲੈਣ ਆਏ ਹੋ?
ਹਾਂਜੀ ਹਾਂਜੀ, ਸਾਰੇ ਜਾਣਾ, ਗੱਡੀ ਸਾਡੀ ਕੱਢ ਲਈ ਆ ਤੇ ਬਾਕੀ ਮੁੰਡੇ ਐਂ ਖੜੇ ਨੇ, ਆਲੇ ਦੁਆਲੇ ਆਉਂਦੇ ਨੇ
ਅਸੀਂ ਨਾਲ ਜਾਣਾ ਜੀ। ਅਸੀਂ ਨਾਲ ਜਾਣਾ ਜੀ।
ਮਾਹੌਲ ਤੁਸੀਂ ਤੁਹਾਨੂੰ ਪਤਾ ਹੀ ਹੈ।
ਜੀ।
ਤੁਸੀਂ ਜਾਣਾ।
ਇਹ ਜਾਣ ਨਹੀਂ ਦੇਣਾ, ਫਿਰ ਆਪਾਂ ਕਿਉਂ ਦੂਜਾ ਬੈਠਾ
ਸ਼ਾਂਤਮਈ ਢੰਗ ਨਾਲ ਹੀ ਜਾਣਾ ਜੀ,
ਅਸੀਂ ਸ਼ਾਂਤਮਈ ਢੰਗ ਨਾਲ, ਕੋਈ ਇਹ ਮੈਂ ਹੁੱਲੜਬਾਜੀ ਵਾਲਾ ਕੰਮ ਹੀ ਨਹੀਂ, ਮਤਲਬ ਹੀ ਨਹੀਂ, ਕੋਈ ਇਦਾਂ ਦੀ ਕੋਈ ਹੈ ਹੀ ਨਹੀਂ, ਇਸ਼ੂ ਹੀ ਨਹੀਂ ਹੈ ਵੀ ਅਸੀਂ ਇਦਾਂ ਕਰਨਾ, ਆਹ ਕਰਨਾ ਜੀ, ਉਹ ਕਰਨਾ, ਫਲਾਨਾ ਕਰਨਾ।
ਕੋਈ ਹੁੱਲੜਬਾਜੀ ਵਾਲਾ ਨਹੀਂ ਸਾਡੇ 'ਚ। ਗਲਤ ਹੋ ਰਿਹਾ ਉਹਦੇ ਖਿਲਾਫ
ਹਾਂਜੀ,
ਅੰਦਰ ਬਹਿ ਜਾਓ।
ਲਓ ਜੀ, ਇਹ ਕਹਿੰਦੇ ਵੀ ਅਸੀਂ ਨਹੀਂ ਜਾਣ ਦੇਣਾ ਤੇ ਘਰੇ ਬੈਠੋ, ਹਾਊਸ ਅਰੈਸਟ ਜਿਹਨੂੰ ਕਹਿ ਰਹੇ ਨੇ। ਹੁਣ ਕੀ ਕਰ ਸਕਦੇ ਆ ਪੰਜਾਬੀ, ਮੈਨੂੰ ਸਮਝ ਨਹੀਂ ਆ ਰਿਹਾ ਸਰਕਾਰ ਦਾ ਬਈ ਕਿਸ ਤਰੀਕੇ ਜਿਹੜੀ ਲੋਕਤੰਤਰ ਦੀ ਜਿਹੜੀ ਸੰਘੀ ਘੁੱਟੀ ਜਾ ਰਹੀ ਹੈ ਪੁਲਿਸ ਦੇ ਦੁਆਰਾ। ਸ਼ਰੇਆਮ ਯਾਰ, ਸ਼ਰੇਆਮ ਇਹਦਾ ਸ਼ਰੇਆਮ ਧੱਕਾ। ਜੇ ਇਹ ਤੁਸੀਂ ਲਾਈਵ ਤੇ ਬੈਠੇ ਹੋ, 2200-2300 ਬੰਦਾ ਬੈਠੇ ਹੋ, ਉਹਨੂੰ ਸ਼ੇਅਰ ਕਰ ਦਿਓ। ਲੇਡੀ ਪਲੀਜ਼ ਦੱਸੋ ਯਾਰ, ਅਸੀਂ ਉੱਤੇ ਦਿਖਾ ਇੱਧਰ ਉੱਧਰ ਘੁਮਾ ਕੇ ਯਾਰ,
ਤੁਹਾਡੇ ਨਾਲ ਤਾਂ ਬੁੜੀ ਵੀ ਹੈ ਨਹੀਂ ਕੋਈ।
ਇਹ ਸਹੀ ਗੱਲਾਂ ਨਹੀਂ ਹੈ। ਲੋਕਾਂ ਸਾਹਿਬ, ਮਾਈਕ ਬਣ ਮਾਈਕ ਚੱਕ ਲੈ ਬੈਠ
ਸਹੀ ਹੈ।
ਜਾਂ ਚਾਹ ਲਿਆ ਜੇ ਕੋਈ ਚਾਹ ਤਾਂ ਨਾਲੇ ਚਾਹ ਪੁੱਛ।
ਚਾਹ ਦੇਖੋ 10-15 ਕੱਪ ਕਹਿ ਦੀ ਜਿੰਦਰ ਕਰਕੇ ਲੇਡੀ ਪੁਲਿਸ ਆਈ।
ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰੇ ਪੰਜਾਬੀਆਂ ਨੂੰ। ਲਿਆ ਇੱਧਰ ਆ ਜਾ ਪੁੱਤ।
ਹਾਂ, ਆਪਣੇ ਤਾਂ ਗਵਾੜ ਦਾ ਵੀ ਨਹੀਂ ਕੋਈ ਬੋਲਦਾ ਯਾਰ।
ਹਾਂ, ਕੋਈ ਨਹੀਂ, ਆ ਜਾ। ਹੁਣ ਇਹ ਕਹਿੰਦੇ ਵੀ ਭਾਈ ਇਹਨਾਂ ਦੀ ਡਿਊਟੀ ਹੈ, ਅਫਸਰ ਸਾਹਿਬਾਨ SHO ਸਾਹਿਬ ਕਹਿੰਦੇ ਵੀ ਭਾਈ ਸਾਨੂੰ ਉੱਪਰੋਂ ਅਫਸਰਾਂ ਦੇ ਹੁਕਮ ਹੈ ਵੀ ਤੁਹਾਨੂੰ ਜਾਣ ਨਹੀਂ ਦੇਵਾਂਗੇ। ਹੁਣ ਮੇਰੇ ਵਰਗੇ ਬੰਦੇ ਤੋਂ ਕੀ ਖਤਰਾ ਹੋ ਸਕਦਾ ਹੈ, ਮੈਨੂੰ ਤਾਂ ਇਹ ਚੀਜ਼ ਬਾਰੇ ਪਤਾ ਨਹੀਂ ਹੈ। ਤੇ ਬਾਕੀ ਆ ਦੇਖ ਲਓ ਤੁਸੀਂ ਬਾਹਰ ਇੱਕ ਵਾਰ ਦਿਖਾ ਦੇ। ਤੇ ਇੰਨੀ ਪੁਲਿਸ ਜੇ ਕਿਤੇ ਉੱਦਾਂ ਲਾਈ ਹੋਵੇ ਕੰਮ ਤੇ।
ਚਿੱਟਾ ਚੁੱਟਾ ਫੜਨ ਤੇ ਲਾਈ ਹੋਵੇ ਤਾਂ ਫੇਰ ਦੱਸ ਹਨਾ।
ਹਾਂ, ਹਾਂਜੀ
ਉਹ ਕੰਮ ਜਿਹੜੇ ਕਰਨ ਵਾਲੇ ਉਹ ਨਹੀਂ ਹੁੰਦੇਗੇ।
ਹਾਂਜੀ, ਠੀਕ ਹੈ।
ਭਗਵੰਤ ਸਰਕਾਰ ਦਾ ਧੱਕਾ।
ਮਾਹੌਲ ਦੇਖ ਲਿਆ, ਲਾਈਵ ਚੱਲੀ ਜਾਂਦਾ
ਹਜੇ ਤਾਂ ਇਹ ਹੈਗਾ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ। ਜੇ ਕਿਤੇ ਹੁੰਦਾ ਰਾਜਿਆਂ ਰੂਜਿਆਂ ਦੇ ਖੂਨ ਤੋਂ ਇਹਨੇ ਤਾਂ ਊਂ ਬੰਦੇ ਮਾਰਦਿਆ ਕਰਨੇ ਸੀ। ਇਹਨੇ ਕਹਿਣਾ ਮਾਰ ਦੋ, ਜਿਹੜਾ ਤੇਰਾ ਚਲਤਾ ਹੁਣ ਚੱਲਿਆ ਮਾਰ ਦੋ।
ਫਿਰ ਯਾਰ ਦੇਖ। ਹੂੰ ਹੂੰ ਹੂੰ
ਜਗਦੀਪ ਆਪ ਦਾ ਐਡਰੈਸ ਲਿਖੋ।
ਓਏ ਆਹ ਤੇ ਮੇਰੇ ਤਾਂ ਹਾਊਸ ਅਰੈਸਟ ਕਰ ਲਿਆ, ਕਹਿੰਦੇ ਭਾਈ ਘਰੇ ਖੜੇ ਆ, ਲਾਈਵ ਦੇਖ ਲੈ ਮੇਰਾ ਫਿਰ ਕਰੀ। ਹਾਂ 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 ਹਾਂ,
ਬਾਬ ਦਾ ਨਾਮ ਕੀ?
ਓਕੇ ਓਕੇ, ਹਾਂਜੀ, ਸਰਦਾਰ ਕੁਲਜੀਤ ਸਿੰਘ। ਇੱਧਰ
ਹਾਂ,
ਪਾਣੀ ਪੀਓਗੇ? ਹਾਂਜੀ, ਲਓ ਜੀ, ਪਾਣੀ ਪੀਓਗੇ?
ਇਹਨਾਂ ਦੀ
ਪਹਿਲਾਂ ਦੱਸ ਦਿਓ, ਗਰਮ ਬਣਾ ਠੰਡਾ? ਚਾਹ ਬਣ ਰਹੀ ਹੈ 2 ਮਿੰਟ ਚ।
ਕਿਹੜਾ ਨਗਰ ਹੈ ਤੁਹਾਡਾ?
ਇਹ ਅਗਵਾੜ ਦਾ ਹੀ ਪਿੰਡ ਹੈ ਜੀ, ਅਗਵਾੜ ਦਾ।
ਹਾਂ,
ਓਕੇ, ਇੱਕ ਮਿੰਟ ਜੀ, ਅਗਵਾੜ ਨਗਰ ਦਾ
ਬਾਂਟੜ ਚ ਨਾ ਪਾ ਦਿਓ।
ਦਾ ਜੀ।
ਮੈਂ ਕਿਹਾ ਬਾਂਟੜ ਚ ਨਾ ਪਾ ਦਿਓ ਕਿਤੇ।
ਮੇਰੇ ਫੋਨ ਤੇ ਖਿੱਚ ਲਓ, ਖਿੱਚ ਕੇ ਤੇ ਉਹ ਗਰੁੱਪ 'ਤੇ ਪਾ ਦਿਓ।
ਸੋ ਮੈਂ ਸੱਚ ਇੱਕ ਵਾਰੀ ਦੱਸ ਦਵਾਂ ਸਮੇਤ ਜੀ, 97816 97816 20022 20022।
ਤੁਹਾਡਾ ਭਾਈ ਨਾਂ ਕੀ?
ਮੇਰਾ ਨਾਮ ਬਿੰਦਰ ਜੀ।
ਬਿੰਦਰ ਸਿੰਘ।
ਬਾਪ ਦਾ ਨਾਂ ਕੀ?
ਭਾਗ ਸਿੰਘ।
ਭਾਗ ਸਿੰਘ। ਇੱਥੋਂ ਹੀ ਹੋ ਤੁਸੀਂ?
ਹਾਂਜੀ ਗਵਾਲ।
ਹਾਂਜੀ ਹਾਂਜੀ।
ਹੈਲੋ, ਆਹ ਦੇ ਬਾਈ ਯਾਰ ਤੁਰਦੇ ਸੀਗੇ, ਹੁਣ ਪੁਲਿਸ ਨੇ ਅਜੇ ਬੂਟ ਪਾਉਣੇ ਸੀ, ਮੈਂ ਤਾਂ ਗੱਡੀ ਕੱਢੀ ਹੋਈ ਆ।
ਫੋਨ ਨੰਬਰ ਕਿੰਨਾ ਤੁਹਾਡਾ?
ਠੀਕ।
86993 37334।
ਉਹ ਮੁੰਡੇ ਦਾ ਨਾਂ ਕੀ?
ਜਗਸੀਰ ਸਿੰਘ।
ਬਾਪ ਦਾ ਨਾਂ ਕੀ? ਜਗਸੀਰ।
ਦੇਖੋ ਬਾਪ ਦਾ ਨਾਮ ਬੜਾ। ਹੈਲੋ।
ਸਰਦਾਰ ਸਾਹਿਬ।
ਪਾਣੀ।
ਓਏ, ਪਹਿਲਾਂ ਚਾਹ ਲਿਆਉਣੀ ਸੀ, ਚਾਹ।
ਜੀ ਜੀ ਜੀ, ਡਟੇ ਆ, ਡਰਨਾ ਕਾਹਤੋਂ?
ਸਿੰਘ ਬਾਪ ਦਾ ਨਾਂ ਕੀ ਕਹਿੰਦੇ?
ਚਾਹ ਹੀ ਲਿਆ ਉਹ ਦੂਜਾ।
ਹਾਂਜੀ ਹਾਂਜੀ, ਕੋਈ ਨਹੀਂ ਜੀ, ਕੋਈ ਨਹੀਂ, ਠੀਕ ਹੈ। ਲੈ ਬਿੰਦਰ ਕਰੀਆਂ ਨੂੰ। ਮੈਂ ਇੱਕ ਗੱਲ ਹੋਰ ਦੱਸ ਦੇਵਾਂ ਕਿ ਜਿਹਨੂੰ ਵੀ ਫੋਨ ਕਰੀਦਾ, ਲੱਖੇ ਸਿਧਾਣੇ ਦਾ ਵੀ ਫੋਨ ਬੰਦ ਹੈ, ਉਹ ਵੀ ਹਾਊਸ ਅਰੈਸਟ ਕਰ ਲਿਆ ਗਿਆ ਹੈ, ਰੰਧਾਵੇ ਨੂੰ ਵੀ ਕਰ ਲਿਆ ਗਿਆ ਹੈ, ਜਿੰਨੇ ਵੀ ਬੰਦੇ ਨੇ। ਪਾਣੀ ਦੇ ਦੀ ਹੋਈ ਸਾਡੇ। ਹੈਲੋ, ਆਜੋ।
ਵੀ ਕਿਤੇ ਭਗਵੰਤ ਦੀ ਮੁੱਛ ਨਾ ਨੀਵੀਂ ਹੋ ਜਾਵੇ ਵੀ ਜੇ ਭਾਨਾ ਬਿਨਾਂ ਸ਼ਰਤਾਂ ਤੋਂ ਰਿਹਾ ਕਰਤਾ ਤਾਂ।
ਨਹੀਂ ਨਹੀਂ, ਆਜੋ ਆਜੋ।
ਘਰਾਂ 'ਚ ਨਜ਼ਰਬੰਦ ਨਾਲ ਕੀ ਹੋ ਜੂ? ਸਾਡੇ ਹੌਸਲੇ ਤਾਂ ਨਹੀਂ ਬੰਦ ਕਰ ਸਕਦੇਗੇ। ਸਾਡੇ ਹੌਸਲੇ ਜਾਂ ਸਾਡੇ ਦਿਲਾਂ 'ਚੋਂ ਪੰਜਾਬ ਨਹੀਂ ਕੱਢ ਸਕਦੇਗੇ, ਜਿਹਦੀ ਖਾਤਰ ਅਸੀਂ ਖੜ੍ਹੇ ਹਾਂ ਭਾਨੇ ਨਾਲ ਡਟ ਕੇ, ਠੀਕ ਆ ਬਾਈ, ਲੱਖੇ ਨਾਲ, ਸਾਰਿਆਂ ਨਾਲ ਖੜ੍ਹੇ ਹਾਂ ਅਸੀਂ। ਨਾ ਅਸੀਂ ਭੱਜਾਂਗੇ, ਨਾ ਅਸੀਂ ਦਬਾਂਗੇ। ਜੇ ਨਾ ਜਾਣ ਦੇਣਗੇ ਫਿਰ ਕੀ? ਅੱਜ ਨਾ ਜਾਣ ਦੇਣਗੇ, ਫੇਰ ਕੱਲ੍ਹ ਨੂੰ ਰੋਕ ਲੈਣਗੇ, ਪਰਸੋਂ ਨੂੰ ਰੋਕ ਲੈਣਗੇ, ਫੇਰ ਕਿਤੇ ਪ੍ਰੋਗਰਾਮ ਨਹੀਂ ਬਣੂਗਾ। ਸਾਬਤ ਕੀ ਕਰਨਾ ਚਾਹੁੰਦੇ ਆ ਮਾਨ ਸਾਹਿਬ? ਆਪਦੇ ਬੱਚਿਆਂ ਤੇ, ਆਪਦੀ ਵਾਈਫ ਤੇ ਜ਼ੁਲਮ ਕਰਦੇ ਰਹੇ ਤੇ ਹੁਣ ਸਾਡੇ ਤੇ ਜ਼ੁਲਮ ਕਰ ਰਹੇ ਆ। ਹਜੇ ਮਾਨ ਸਾਹਿਬ ਕਹਿੰਦੇ ਆ ਵੀ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ ਵਾ। ਜੇ ਕਿਤੇ ਰਾਜੇ ਮਹਾਰਾਜਿਆਂ ਦੇ ਖੂਨ ਚੋਂ ਹੁੰਦਾ ਤਾਂ ਇਹਨਾਂ ਨੇ ਤਾਂ ਬੰਦਾ ਮਾਰ ਕੇ ਰੋਟੀ ਖਾਇਆ ਕਰਨੀ ਸੀਗੀ। ਤੇ ਇੱਕ ਨੰਬਰ ਦਾ ਨਖਿੱਧ ਮੁੱਖ ਮੰਤਰੀ। ਮੈਂ ਜਮਾਂ ਹੀ ਸਹਿਮਤ ਨਹੀਂ ਇਹਨਾਂ ਚੀਜ਼ਾਂ ਨਾਲ। ਸ਼ਰੇਆਮ ਧੱਕਾ, ਸ਼ਰੇਆਮ ਧੱਕਾ। ਸੁਖਵਿੰਦਰ ਬੀਬੀ ਬਾਈ ਨੂੰ ਵੀ ਘਰੇ ਇਹਨਾਂ ਨੇ ਉਹ ਹਾਊਸ ਅਰੈਸਟ ਕੀਤਾ ਹੋਇਆ ਵਾ। ਸਾਰਿਆਂ ਨੂੰ, ਕਿਸੇ ਨੂੰ ਨਹੀਂ ਜਾਣਦੇ ਇਹਦੇ। ਫੇਰ ਕਿਉਂ ਉਹ ਯਾਰ
ਕਿਆ ਹੋ ਗਿਆ ਬਿੰਦਰ?
ਗੁੰਡਾ ਤੰਤਰ, ਗੁੰਡਾ ਪੁਲਿਸ ਨਹੀਂ ਗੁੰਡਾ ਕਰਦੀ ਆ।
ਨਾ ਨਾ ਨਾ, ਕੋਈ ਜਮੇ
ਮੁੱਖ ਮੰਤਰੀ ਇੱਕ ਗੁੰਡਾ ਬਣ ਚੁੱਕਿਆ ਵਾ।
ਹਾਂਜੀ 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 ਹਾਂ ਸੋ ਹਾਂ ਭਾਈ, ਘਰੇ ਖੜੇ ਸਾਰੇ, ਬਸ ਸਹੀ ਹੈ ਸਰ।
ਲਿਆ, ਆ ਜਾ,
ਆਪ ਬੜਾ ਬਲਾ ਇੱਧਰ ਲੈ ਬਿੰਦਰ।
ਆ ਜਾ ਉਹਨਾਂ ਨੂੰ।
ਦੇਖੋ, ਚਾਹੇ ਸਾਡਾ ਕੋਈ ਦੁਸ਼ਮਣ ਵੀ ਆ, ਇਹ ਤਾਂ ਫੇਰ ਇਹ ਆਪਦੀ ਡਿਊਟੀ ਕਰ ਰਿਹਾ।
ਹਾਂ ਹਾਂ,
ਸਾਡਾ ਚਾਹ ਪਿਆਉਣਾ ਸਾਡਾ ਫਰਜ਼ ਆ। ਹੋਰ ਪਾ ਦੇ
ਹੋਰ ਵਾਲਾ ਕੱਪਾਂ 'ਚ ਜਾਂ ਮਨਿੰਦਰ ਚੱਕ ਕੇ ਫੜਾ ਜਾ ਪੁੱਤ।
SHO ਸਾਹਿਬ
ਆ ਜਾਓ ਸਰ, ਆ ਜਾਓ।
ਆ ਜਾਓ ਮੁੰਡੇ ਸਾਰਿਆਂ ਨੂੰ।
ਸਾਡੇ ਕੋਈ ਦੁਸ਼ਮਣ ਵੀ ਆਉਂਦਾ ਸੀ, ਉਹਦਾ ਵੀ ਸਵਾਗਤ ਕਰਦੇ ਹਾਂ।
ਤੇ ਹਾਂ, ਸਾਡੇ ਕੋਈ ਦੁਸ਼ਮਣ ਵੀ ਆਉਂਦਾ, ਚਾਹ ਪਿਆਉਣਾ, ਪਾਣੀ ਪਿਆਉਣਾ ਸਾਡਾ ਇਹ ਇੱਕ ਫਰਜ਼ ਹੈ। ਤੇ ਮੈਂ ਇੱਕ ਦੋ ਗੱਲਾਂ ਕਹਿੰਦਾ, ਬਿੰਦਰ ਲਿਆ ਕੈਮਰਾ ਹਾਂ ਲਿਆ।
ਹੂੰ, ਚਲੋ ਵੀ ਸਾਡੇ ਭੈਣ ਭਰਾ ਵਾ।
ਮੈਂ ਇਹ ਗੱਲ ਕਹਿ ਦੇਵਾਂ ਕਿ ਸ਼ਰੇਆਮ ਧੱਕਾ ਹੈ। ਅਸੀਂ ਕੋਈ ਨਾ ਮੈਂ ਨਜਾਇਜ਼ ਕਦੀ ਬੋਲਿਆ, ਨਾ ਮੈਂ ਗਲਤ ਲਫ਼ਜ਼ ਵਰਤਿਆ ਤੇ ਨਾ ਹੀ ਮੈਂ ਵਰਤੂੰਗਾ। ਤੇ ਤੁਸੀਂ ਠੀਕ ਹੈ, ਇਹ ਕਹਿੰਦੇ ਅਫਸਰਾਂ ਦਾ ਹੁਕਮ ਹੈ, ਹਨਾ?
ਮਨਿੰਦਰ ਉੱਥੇ ਫੜਾ ਦੇ ਪੁੱਤ,
ਜੇ ਸਾਨੂੰ ਇੱਕ ਚੀਜ਼ ਉਹਨਾਂ ਨੇ ਨਹੀਂ ਆਉਣਾ ਨਾ, ਜਾ ਫੜਾ ਦੇ ਹਾਂ।
ਉੱਥੇ ਫੜਾ ਦੇ ਯਾਰ, ਉੱਥੇ ਫੜਾ ਪੁੱਤ, ਜਾ ਲੈ ਜਾ।
ਤੇ ਐਸਐਚਓ ਨੂੰ ਬੁਲਾ ਲਾ ਜੱਗੂ ਮਾੜਾ ਜਿਹਾ,
ਕੋਈ ਨਹੀਂ ਆਉਂਦਾ,
ਐਸਐਸ ਸਾਹਿਬ ਨੂੰ ਭੇਜ ਦੇ। ਤੇ ਗੱਲ ਇਹ ਸੀ ਕਿ ਵੀ ਇੰਨੀ ਫੋਰਸ ਲਾਤੀ, ਜੇ ਇਹ ਫੋਰਸ ਤੁਸੀਂ ਚਿੱਟਾ ਫੜਨ ਵਾਲਿਆਂ ਤੇ ਲਾਓ, ਜਿਹੜੇ ਚਿੱਟਾ ਵੇਚਣ ਵਾਲੇ ਉਹਨਾਂ ਨੂੰ ਫੜਨ ਲਈ ਲਾਓ, ਇਹ ਫੋਰਸ ਤੁਸੀਂ ਹੋਰ ਕੰਮ ਲਈ ਲਾਓ ਤਾਂ ਗੁੱਡ ਹੈ ਯਾਰ। ਅਸੀਂ ਕੀ ਕੀਤਾ? ਅਸੀਂ ਕਿਤੇ ਕੋਈ, ਮੈਨੂੰ ਸਮਝ ਨਹੀਂ ਆਉਂਦੀ, ਮੇਰੇ ਵਰਗੇ ਨਾਚੀਜ਼ ਜੇ ਬੰਦੇ ਲਈ ਤੁਸੀਂ ਇੰਨੀ ਫੋਰਸ ਜਿਹੜੀ ਉਹ ਭੇਜਤੀ ਹੈ। ਤੇ ਇਹ ਇੱਕ ਸਾਡੇ ਲਈ ਦੁਖਦ ਹੈ। ਦੁਖਦ ਇਹ ਆ ਵੀ ਯਾਰ ਅਸੀਂ ਕੋਈ ਕ੍ਰਾਈਮ ਕੀਤਾ, ਮੈਂ ਕੋਈ ਕ੍ਰਿਮੀਨਲ ਆ ਯਾਰ, ਤੁਸੀਂ ਆ ਕੇ ਮੇਰਾ ਘਰ ਘੇਰ ਲਿਆ, ਹਨਾ?
ਬੇਇੱਜ਼ਤੀ ਕੀਤੀ ਆ ਯਾਰ ਘਰੇ ਆ ਕੇ, ਬੇਇੱਜ਼ਤੀ ਆ ਇਹ।
ਤੇ ਵੀ ਤੁਸੀਂ ਹਾਊਸ ਅਰੈਸਟ ਕਰ ਰਹੇ ਹੋ
ਕਿਉਂ ਬਈ, ਇੰਨੇ ਪੁਲਿਸ ਚਾੜਦੀ, ਬੇਇੱਜ਼ਤੀ ਆ ਇਹ।
ਤੇ
ਘਰੋਂ ਜਾਣ ਨਹੀਂ ਦੇਣਾ, ਜਾਣੀ ਘਰੇ ਬੰਦ ਕਰਕੇ ਸਾਡੇ ਹੌਸਲੇ ਤਾਂ ਨਹੀਂ ਬੰਦ ਕਰ ਸਕਦੇ, ਸਾਡੇ ਦਿਲਾਂ ਚੋਂ ਪੰਜਾਬ ਤਾਂ ਨਹੀਂ ਕੱਢ ਸਕਦੇ।
ਹਾਂ, ਬੇਇੱਜ਼ਤੀ ਆ ਇਹ। ਨੇ ਇੱਕ ਹੱਦ ਉਹ ਭਰਾਵਾ, ਇਹ ਬੇਇੱਜ਼ਤੀ ਵਾਲੀ ਗੱਲ ਆ ਇੱਕ ਕਿਸੇ ਬੰਦੇ ਦੇ ਕਿਸੇ ਨਾਲ, ਇੱਕ ਹੱਦ ਕਾ ਬੰਦੇ ਦੀ ਘਰੇ
ਸਾਡੇ ਤੁਸੀਂ ਹੌਸਲੇ ਤਾਂ ਨਹੀਂ ਤੋੜ ਸਕਦੇ ਜਿਵੇਂ ਬਿੰਦਰ ਕਹਿ ਰਿਹਾ ਵਾ। ਤੇ ਕੋਈ ਨਹੀਂ ਭਾਈ, ਡਟੇ ਆ ਜਿੰਨਾ ਚਿਰ।
ਕੋਈ ਨਹੀਂ, ਅੱਜ ਰੋਕ ਲੈਣਗੇ, ਕੱਲ੍ਹ ਨੂੰ ਕਿੱਥੇ ਕਿੰਨੇ ਕੁ ਦਿਨ ਫੜਨਗੇ।
ਹਾਂ, ਦੇਖੋ ਗੱਲ ਹੁੰਦੀ ਆ ਬਈ ਜਿਹੜੇ ਪੁਲਿਸ ਆ ਇਹ ਹੁਕਮ ਦੇ ਬੱਧੇ ਨੇ, ਇਹਨਾਂ ਕੋਲੇ ਇਹ ਰਾਜ ਸ਼ਾਸਕ ਤਾਂ ਹੈ ਨਹੀਂਗੇ, ਇਹ ਤਾਂ ਹੁਕਮ ਦੇ ਨੇ।
ਹਾਂ
ਇਹਨਾਂ ਨੂੰ ਕਹਤਾ ਵੀ ਜਾ ਕੇ ਫਲਾਣੇ ਨੂੰ ਭਾਈ ਫੜ ਲਓ ਤਾਂ ਫੜ ਲਿਆ।
ਹਾਂ, ਬਸ ਯਾਰ ਹੈਗੇ ਆਪਣੇ ਭੈਣ ਭਰਾ ਵਾ, ਗਲਤ ਹਾਂ ਡਿਊਟੀ ਆ।
ਹਾਂ, ਇਹ ਇਹਨਾਂ ਦੀ ਡਿਊਟੀ ਆ, ਚਲੋ ਉਹ ਆਪਦੀ ਡਿਊਟੀ ਨਿਭਾ ਰਹੇ ਨੇ, ਪਰ ਸਰਕਾਰ ਤਾਂ ਸੋਚੇ ਯਾਰ ਕਿ ਮੈਂ ਕੋਈ ਕ੍ਰਿਮੀਨਲ ਆ ਯਾਰ, ਮੈਂ ਕੋਈ ਕ੍ਰਾਈਮ ਕੀਤਾ ਯਾਰ। ਆਪਦੀ ਕਰਕੇ ਖਾਣ ਵਾਲੇ ਲੋਕ ਆ ਅਸੀਂ, ਸਾਰੀ ਦਿਹਾੜੀ ਆਪਦਾ ਬੋਲਦੇ ਆ, ਚੈਨਲਸ ਤੇ ਨਿਊਜ਼ ਵਗੈਰਾ ਭੇਜਦੇ ਆ। ਤੇ ਕੱਪੜੇ ਪਾਏ ਸੀ ਹਜੇ ਮੈਂ ਕੋਟ ਕਾਟ ਪਾਉਣੇ, ਵਾਲ ਵੂਲ ਵਾਹੁਣੇ ਸੀ ਤੇ ਬੂਟ ਵੀ ਪਾਉਣੇ ਸੀ। ਜਾਨੂੰ ਇਹ ਚੀਜ਼ਾਂ ਜਿਹੜੀਆਂ
ਮੁੱਖ ਮੰਤਰੀ ਕੀ ਕਰ ਰਿਹਾ, ਕਿਹੜਾ ਕੱਢ ਰਿਹਾ ਦੱਸ? ਇਹਨਾਂ ਚੀਜ਼ਾਂ ਨਾਲ ਕੀ ਹੋ ਜਾਊਗਾ?
ਕਿਹੜਾ ਹੀ ਕੱਢਦਾ ਯਾਰ, ਕਿਹੜਾ ਕੱਢਦਾ ਵਾ,
ਇਹ ਚੀਜ਼ਾਂ
ਹਰ ਇੱਕ ਬੰਦਾ ਜੋ ਬੋਲਦਾ ਥੋੜਾ ਜਿਹਾ,
ਹੋਰ ਕੀ ਆ।
ਇਹ ਚੀਜ਼ਾਂ
ਉਹਨੂੰ ਦੱਬ ਰਿਹਾ ਵਾ।
ਉਹ ਦੱਬਦਾ ਵੀ ਬੋਲੇ ਨਾ ਬੰਦਾ ਕੋਈ ਬਸ।
ਹਾਂ ਸਾਡੇ ਲਈ ਦੁਖਦਾਇਕ ਨੇ ਇਹ। ਤੇ ਬਾਕੀ ਜਿਹੜੇ ਵੀ ਆ ਵੀਰ ਨਿਊਜ਼ ਚੈਨਲਾਂ ਦੇ ਫੋਨ ਆ ਰਹੇ ਨੇ, ਹਨਾ, ਨਹੀਂ ਚੱਕ ਹੋ ਰਿਹਾ, ਮੈਂ ਸਾਰਿਆਂ ਨੂੰ ਇੱਕੋ ਬੇਨਤੀ ਕਰਦਾ, ਜੋ ਮੈਂ ਇੱਥੇ ਕਹਿ ਰਿਹਾ ਇਹੀ ਗੱਲ ਤੁਸੀਂ ਚਲਾ ਸਕਦੇ ਹੋ। ਤੁਸੀਂ ਦੇਖ ਲਿਆ ਵਾ ਤੇ ਵੀ ਪੁਲਿਸ ਨੇ ਜਿਹੜਾ ਬਿਠਾ ਲਿਆ ਵਾ ਤੇ ਬੈਠੇ ਆ ਉਹਨਾਂ ਚਿਰ।
ਇੱਕ ਤੈਨੂੰ ਕਹਿਣਾ ਸੀ ਸੁੱਖ ਓਏ।
ਆਜੋ ਜੀ, ਆਜੋ। ਹਾਂਜੀ,
ਹਾਂਜੀ ਹਾਂਜੀ, ਮੈਂ
ਨਹੀਂ, ਉਹ ਜਿੰਦਰ ਸਿੰਘ, ਗੁਰਚਰਨ ਸਿੰਘ ਹੋਰ।
ਉਹ ਜਿੰਦਰ ਸਿੰਘ ਆ।
ਹਾਂਜੀ,
ਜਿੰਦਰ, ਬਾਪੂ ਦਾ ਨਾਂ ਕੀ ਆ? ਬਾਪੂ ਦਾ ਨਾਂ
ਗੁਰਚਰਨ ਸਿੰਘ, ਜਿੰਦਰ ਸਿੰਘ, ਗੁਰਚਰਨ ਸਿੰਘ, ਹਰਦਿਆਲ ਸਿੰਘ, ਸੌਰੀ।
ਹਰਦਿਆਲ ਸਿੰਘ ਆ।
ਬਹਿ ਜਾ ਜਿੰਦਰ,
ਹਾਂ ਬੋਲ ਬੋਲ ਕੁਛ।
ਬਹਿ ਜਾ ਭਾਈ, ਬਹਿ ਜਾ, ਚਾਹ ਚੂਹ ਪੀ ਲਾ। ਇਹ ਕੋਈ ਯਾਰ ਗੱਲ ਆ ਭੈਣ ਚੋਦ ਇਹਨਾਂ ਦੀ, ਹੋਰ ਕੀ ਆ।
ਇੱਕ ਮਿੰਟ ਗੱਲ ਨਹੀਂ। ਤੇ ਗੱਲ ਕਈ ਵਾਰੀ ਮਾਫ ਕਰਿਓ, ਅਸੀਂ ਮੂੰਹ ਤੇ ਆਮ ਲੋਕਾਂ ਤੋਂ ਬੋਲੀ ਜਾਂਦੀ ਹੈ ਤੇ ਕਈ ਵਾਰੀ ਨਿਕਲ ਜਾਂਦੀ ਹੈ, ਲਾਈਵ ਚੱਲ ਰਿਹਾ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਯਾਰ ਸ਼ਰੇਆਮ ਨਜਾਇਜ਼ ਜਿਹੜਾ ਧੱਕਾ ਕੀਤਾ ਗਿਆ ਹੈ। ਬਾਕੀ ਹੁਣ ਕਰ ਵੀ ਕੀ ਸਕਦੇ ਹਾਂ। ਤੇ ਮੈਂ ਸੁਣਿਆ, ਜਿੰਨਾ ਕੁ ਪਤਾ ਲੱਗਿਆ, ਸਾਰੇ ਜਿਹੜੇ ਕਿਸਾਨ ਆਗੂ ਨੇ ਉਹ ਵੀ ਹਾਊਸ ਅਰੈਸਟ ਕੀਤੇ ਹੋਏ ਨੇ। ਇਸ ਤੋਂ ਇਲਾਵਾ ਸਾਰਿਆਂ ਦੇ ਫੋਨ ਬੰਦ ਨੇ ਜਿੰਨੀ ਸਾਡੀ ਟੀਮ ਹੈ। ਤੇ ਬਾਕੀ ਜਿੱਦਾਂ ਵੀ ਜਿੱਦਾਂ ਹੋਊਗਾ ਉਸ ਚੀਜ਼ ਨੂੰ ਉਹਦਾ ਦੇਖੀ ਜਾਊਗਾ।
ਜਿੰਦਰ ਦੋਨਾਂ ਵਾਸਤੇ।
ਮਿੰਦਰ, ਇੱਕ ਵਾਰ ਮੈਂ ਚਾਹੁੰਦਾ ਕਿ ਬਾਹਰ
ਹੂੰ ਹੂੰ ਆ ਜਾਓ, ਆ ਜਾਓ।
ਆ ਜਾਓ ਸਰ।
ਚਾਹ ਵਾਲੀ ਫੋਟੋ ਨਾ ਸਾਡੀ ਖਿੱਚੀ।
ਨਾ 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 ਜੀ ਨਾ।
ਨਹੀਂ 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 ਨਹੀਂ, ਉਹ ਤਾਂ ਚਲੋ ਦੇਖੋ, ਚਾਹ ਪਿਆਉਣਾ ਦਾ ਇੱਕ ਸਾਡਾ ਫਰਜ਼ ਆ ਨਾ।
ਸਾਰਾ ਕਹਿੰਦਾ ਪੁਲਿਸ ਵੀ ਚਾਹ ਪੀਂਦੇ ਫੋਟੋ ਖਿੱਚੀ।
ਅੰਦਰ ਆ ਜਾ, ਅੰਦਰ ਬਈ, ਨਾ ਕਰ, ਉਧਰ ਆ ਜਾ, ਉਧਰ ਆ ਜਾ, ਉਧਰ ਹੋ ਜਾ, ਉਧਰ ਕਰ।
ਓਕੇ। ਓਏ ਮਨਿੰਦਰ, ਉਰੇ ਆ, ਗੱਲ ਸੁਣ।
ਹਾਂਜੀ, ਜਾ ਜਾ ਜਾ, ਛੱਡਿਆ ਜਾ, ਛੱਡਿਆ ਤੂੰ ਉੱਥੇ ਆ ਵੜ, ਮੈਂ ਕਰ ਲੈਣਾ ਆਪੇ।
ਏਕਮ ਉੱਥੇ ਬੈਠਾ ਵਾ, ਏਕਮ ਨੂੰ ਉਰੇ ਹੀ ਲਿਆ ਮਾੜਾ ਜਿਹਾ।
ਨਹੀਂ, ਉਹਨਾਂ ਦਾ ਆਪਦੇ ਅਫਸਰ ਭਾਈ ਹੁਕਮ ਦੇ ਬੱਧੇ ਨੇ, ਕਹਿੰਦੇ ਅਸੀਂ।
ਪਤਾ ਹੀ ਆ, ਇਹ ਤੁਹਾਡੀ ਜਾਣੀ ਆ ਵੀਡੀਓ ਤਾਂ ਤੱਕ ਸਾਰੇ।
ਜੀ ਜੀ, ਉਹ ਤਾਂ।
ਫਿਰ ਅਗਲਾ ਕਹੂਗਾ ਪੁਲਿਸ।